ਓਏ ਤੇਰੇ ਕਿਹੜੇ ਖਾਂਦੇ ਆ ਛੋਲੇ ਓਏ?
ਉਹ ਤੈਨੂੰ ਕੀ ਹੁੰਦਾ? ਤੂੰ ਬੈਠਾ ਰਹਿ।
ਉਹ ਨਜ਼ਾਰੇ ਲੈਂਦੇ ਨੇ ਉਹ ਵਿਚਾਰੇ।
ਓਏ ਦਾਣੇ ਸਾਰੇ ਲੈ ਜਾਂਦੇ ਨੇ ਚੁੱਕ ਕੇ ਇਹ।
ਦਾਣੇ ਲੈ ਗਏ ਤੇਰੇ ਸਾਰੇ।
ਗੋਲੇ ਕਬੂਤਰ ਨਜ਼ਾਰੇ ਲੈਂਦੇ ਨੇ।
ਤੇ ਹੋਰ ਆਣਾ ਦਾਣਾ ਚੁੱਕ ਕੇ ਫੁਰ।
ਇਹ ਗੋਲੇ ਸਰਪੰਚ, ਇਹ ਗੋਲੇ ਨਾਲ ਤੂੰ ਕਿੱਥੋਂ ਬੈਠਾ?
ਦਾਣਾ ਚੁੱਕ ਕੇ ਫੁਰ।
ਬੇਕਾਰ ਬੰਦਾ ਯਾਰ ਇਹ ਯਾਰ।
ਓਏ ਤੂੰ ਇਹੋ ਜਿਹੀ ਗੱਲ ਨਾ ਕਰਿਆ
ਕਰਤੀ ਕਰਤੂਤ ਵਾਲੀ ਗੱਲ ਕਰਤੀ।
ਹੁਣ ਇਹਨੇ ਕੀ ਕਹਿੰਦਾ? ਕਹਿੰਦਾ ਗੋਲੇ ਕਬੂਤਰ ਨਜ਼ਾਰੇ ਓਏ ਨਹੀਂ, ਇਹ ਵੀ ਤਰਕ ਮੇਰੀ ਗੱਲ, ਅੜੀਆ ਤੂੰ ਮੇਰੀ ਸਾਈਕਲ ਹੀ ਨਾ ਉਹ ਛੇੜਿਆ ਕਰ, ਮੈਂ ਤੈਨੂੰ ਦੱਸਾਂ ਗੱਲ।
ਨਜ਼ਾਰੇ ਤਾਂ ਲੈਂਦੇ ਨੇ ਤੇਰੇ ਪਤੰਦਰ।
ਇਹਨੂੰ ਕੀ ਪਤਾ ਯਾਰ, ਮੈਂ ਪਲੱਸ 2 ਕੀਤੀ ਐ
ਤੇਰੇ ਪਤੰਦਰ ਨਜ਼ਾਰੇ ਲੈਂਦੇ ਨੇ, ਦਾਣਾ ਚੁੱਕ ਕੇ ਫੁਰ।
ਉਹ ਕੱਲਾ ਫੁਰ, ਇਹਨਾਂ ਦੇ ਪੱਲੇ ਥੱਲੇ ਕੁਛ ਨਹੀਂ।
ਉਹ ਤੂੰ ਦੱਸ ਦੇ।
ਤਿੰਨ ਵਾਰੇ ਢੂਏ ਚ ਡਲੇ, ਉਹ ਉੱਥੇ ਬਹਿ ਗਿਆ, ਉਹ ਜਾ ਕੇ ਹੁਣ ਉਹ ਟੱਕਰ ਦੇਣਗੇ। ਇਹਨਾਂ ਦੀ ਕਿਹੜੀ ਜੂਨ ਆ?
ਤੂੰ ਦੱਸ ਦੇ ਫਿਰ।
ਕਿਹੜੀ ਯੂਨੀਵਰਸਿਟੀ ਚ ਪੜ੍ਹਿਆ ਯਾਰ ਇਹ, ਮਰੀ ਜਾਂਦਾ ਭਕਾਈ।
ਜਿਹੜੇ ਚਿੱਟੇ ਕਬੂਤਰ ਹੁੰਦੇ ਨੇ ਚੀਨੇ, ਹਾਂ। ਉਹ ਲੈਂਦੇ ਨੇ ਨਜ਼ਾਰਾ ਤਾਂ।
ਉਹ ਕਿਵੇਂ ਲੈਂਦੇ ਆ?
ਲੈਂਦੇ ਨੇ, ਉਹ ਸਾਰਾ ਦਿਨ ਤਾਂ ਅੰਦਰ ਤੜੇ ਰਹਿੰਦੇ ਨੇ ਉਹ।
ਆਹ, ਅੰਦਰ ਦੇ। ਓਏ ਉਹ ਸਰਪੰਚਾ
ਮਰੀ ਜਾਣਾ ਭਕਾਈ। ਇਹਨੂੰ ਤਾਂ ਮੇਰੀ ਗੱਲ ਕੱਟਣੀ ਆਉਂਦੀ ਆ ਯਾਰ।
ਉਹ ਸਰਪੰਚਾ ਮੇਰੇ ਵਰਗੇ ਹੁੰਦੇ ਨੇ।
ਚੱਲ ਕੇਰਾਂ ਸੁਣ ਲਈਏ, ਇਹਦੀ ਵੀ ਸੁਣ ਲਈਏ।
ਇਹ ਗੋਲਾ ਹੈ ਜਿਹੜਾ ਗੋਲਾ, ਹੁਣ ਮੇਰੀ ਗੱਲ ਚੀਨੇ ਆ ਜਿਹੜੇ, ਉਹ ਮੰਨ ਕੇ ਚੱਲ ਵੀ ਖੁੱਡੇ 'ਚ ਰਹਿੰਦੇ ਆ, ਮੰਨ ਲਈ ਗੱਲ ਮੈਂ ਤੇਰੀ।
ਗੋਲੇ ਹੀ ਚੰਗੇ ਯਾਰ।
ਹਾਂ।
ਮੰਨ ਗਿਆ, ਮੈਂ ਤੇਰੇ ਨਾਲ ਸਹਿਮਤ ਹਾਂ। 2 ਘੰਟੇ ਅਗਲਾ ਤੜਕੇ ਛੱਡਦਾ।
ਹਾਂ।
2 ਘੰਟੇ ਅਗਲਾ ਆਥਣੇ ਛੱਡਦਾ।
ਕਈ ਵਾਰ ਤਾਂ ਮੇਰੇ ਵਰਗਾ ਦੁਪਹਿਰੇ ਵੀ ਛੱਡ
ਦੁਪਹਿਰੇ ਵੀ ਛੱਡ ਦਿੰਦਾ। ਉਹ ਆਸਮਾਨ 'ਚ ਐਂ ਘੁੱਕਦੇ ਫਿਰਦੇ ਰਹਿੰਦੇ ਨੇ, ਉਹਨਾਂ ਦਾ ਦਿਮਾਗ ਆ। ਇਹ ਗੋਲੇ, ਗੋਲੇ ਤਾਂ ਇਹ ਗੋਲੇ ਹੁੰਦੇ ਨੇ।
ਦਿਮਾਗ ਕਿਹੜੀ ਚੀਜ਼ ਦੇ ਨਹੀਂ ਹੁੰਦਾ।
ਦਿਮਾਗ।
ਉਹਨੇ ਡਲਾ ਮਾਰਿਆ ਨਹੀਂ, ਉਹ ਭੱਜ ਗਿਆ, ਦਿਮਾਗ ਉਹਦੇ ਨਹੀਂ ਸੀ।
ਆ ਫਿਰ ਹਰੇਕ ਤੋਂ ਡਲੇ ਖਾਈ ਜਾਂਦੇ ਨੇ। ਉਹ ਖਾਂਦੇ ਨੇ। ਹੁਣ ਤੂੰ ਉਹ ਘਰੇ ਰਹਿੰਦੇ ਨੇ, ਇਹ ਹੁਣ ਕਹਿੰਦਾ ਉਹ ਖੁੱਡੇ 'ਚ ਰਹਿੰਦੇ ਨੇ। 2 ਘੰਟੇ ਤੜਕੇ ਨਜ਼ਾਰਾ, 2 ਘੰਟੇ ਆਥਣੇ ਨਜ਼ਾਰਾ।
ਹਾਂ।
ਉਦੋਂ ਬਾਅਦ ਉਹ ਉਤਰਦੇ ਨੇ ਮੌਜ ਨਾਲ ਛਤਰੀ ਤੇ ਐ, ਨਾਲ ਉਹਦੀ ਕਬੂਤਰੀ ਹੁੰਦੀ ਐ, ਪਰ ਪਰ ਦੋਨੇ ਜਣੇ ਤਾਂ।
ਸਾਰਾ ਲੁੱਚੀਆਂ ਗੱਲਾਂ ਇਹਦੇ ਕੋਲ।
ਉਹ ਚ ਲੁੱਚੀ ਗੱਲ ਕੀ ਹੈ? ਆਸਮਾਨ ਦੇ ਵਿੱਚ ਦੋਨੇ ਜਣੇ ਗੱਲਾਂ ਕਰਦੇ ਨੇ, ਵਧਵੀਂ ਘਟਵੀਂ, ਕੋਈ ਬੱਚਿਆਂ ਦਾ ਗਾਂਹ ਭਵਿੱਖ ਬਾਰੇ ਸਾਰਾ ਕੁਝ ਮਤਲਬ ਡਿਸਕਸ ਕਰਦੇ, ਸਭ ਕੁਝ ਕਰਦੇ ਨੇ ਉਹ। ਮੈਂ ਤੈਨੂੰ ਦੱਸਾਂ ਗੱਲ, ਮਰੀ ਜਾਂਦੇ ਨੇ। ਅੱਛਾ, ਹੁਣ ਤੂੰ ਮੇਰੀ ਗੱਲ ਸੁਣ।
ਭਕਾਈ।
ਉਹਨਾਂ ਨੂੰ ਜਦੋਂ ਉਹ ਥੱਲੇ ਉਤਰ ਜੇ, ਖਾਣ ਨੂੰ ਬਦਾਮ, ਪੀਣ ਨੂੰ ਪਾਣੀ, ਛੋਲੇ, ਹੋਰ ਪਤਾ ਨਹੀਂ ਕੀ ਲਟਰਾ ਪਟਰਾ ਪਾਉਂਦੇ ਨੇ।
ਹਾਂ। ਹਾਂ।
ਫਿਰ ਤੂੰ ਮੈਨੂੰ ਦੱਸ ਵੀ ਗੋਲੇ ਨਜ਼ਾਰੇ ਲੈਂਦੇ ਨੇ ਕਿ ਚੀਨੇ ਨਜ਼ਾਰੇ ਲੈਂਦੇ ਨੇ? ਉਹਨਾਂ ਦੇ ਦਿਮਾਗ ਆ, ਉਹ ਕਹਿੰਦੇ ਸਾਨੂੰ ਕੀ ਲੋੜ ਆ ਬਾਹਰ ਜਾਣ ਦੀ ਯਾਰ, ਆਸਮਾਨ ਤੜਕੇ 2 ਘੰਟੇ ਦੇਖ ਲੈਂਦੇ ਆ, ਦੁਪਹਿਰੇ 2 ਘੰਟੇ ਤੇ ਆਥਣੇ 2 ਘੰਟੇ।
ਗੱਲ ਤਾਂ ਤੇਰੇ ਵਾਲੀ
ਉੱਡ ਜਾਂਦੇ ਆ। ਉਦੋਂ ਬਾਅਦ ਆ ਕੇ ਆਪਦਾ ਟਿਕਾਣੇ ਤੇ ਬਹਿੰਦੇ, ਨਾ ਮੀਂਹ ਦੀ ਟੈਨਸ਼ਨ, ਨਾ ਲੈਣਾ ਨਾ ਦੇਣਾ। ਦੋਨੇ ਜਾਣੇ ਪਤੀ ਪਤਨੀ ਹੁੰਦੇ ਨੇ, ਜੋੜੇ ਜੋੜੇ ਬਣੇ ਹੁੰਦੇ ਨੇ ਇਹਨਾਂ ਦੇ। ਇਹਨੂੰ ਕੀ ਪਤਾ ਯਾਰ?
ਲੁੱਚੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ ਓਏ।
ਇਹਦੇ ਕੋਲੇ ਸਾਰਾ ਲੁੱਚੀਆਂ ਗੱਲਾਂ ਯਾਰ, ਝਨੀਰੋਂ ਲਿਆਉਂਦਾ ਇਹ ਗੋਲੀਆਂ, ਨਾਲੇ ਲਿਆਉਂਦਾ ਟੈਂਕੀ ਭਰ ਕੇ ਉਹਨਾਂ ਦੀ, ਨਾਲੇ
ਜਿਹੜਾ ਭੈਣ ਚੋਦ ਕਹਿੰਦਾ ਟੈਂਕੀ ਭਰ ਕੇ।
ਸਾਰਾ ਪਿੰਡ ਦਾ ਭੈਣ ਕਢਾਈ ਜਾਂਦਾ।
ਖਾਂਦਾ ਉਹ ਤੂੰ ਵੀ।
ਸਰਪੰਚਾ, ਮੇਰੀ ਗੱਲ ਸੁਣ ਲੈ।
ਮੈਨੂੰ ਤਾਂ ਅੱਜ ਪਤਾ ਲੱਗਿਆ ਓਏ।
ਨਹੀਂ ਯਾਰ, ਮਰੀ ਮੇਰੀ ਗੱਲ ਸੁਣ, ਮੈਂ ਦੋ ਕਲੇਚਰ ਖਾਨਾ ਤੜਕੇ, ਇਹ ਦੋ ਜੀਭ ਵਾਲੀਆਂ ਖਾਂਦਾ, ਹੋਰ ਪਤਾ ਨਹੀਂ ਕੀ ਅੱਗ
ਸਾਰਾ ਕੁਝ ਕਰਦਾ ਯਾਰ।
ਉਹ ਮੈਂ ਤਾਂ ਤੈਨੂੰ ਕੰਜਰਾ ਸਿਆਣਾ ਸਮਝਦਾ ਸੀ।
ਦੇਖ ਲੈ।
ਸਿਆਣੇ ਨੂੰ ਮੈਂ ਕਮਲਾ ਯਾਰ, ਮੇਰੀ ਗੱਲ ਸੁਣ ਲੈ, ਗੋਲੇ ਦੇ
ਲੁੱਚੀਆਂ ਗੱਲਾਂ ਕਰਦਾ। ਚੀਨਿਆਂ ਦੇ ਦਿਮਾਗ ਹੁੰਦਾ, ਗੋਲਿਆਂ ਦੇ ਦਿਮਾਗ ਹੁੰਦਾ। ਇਹਨੂੰ ਤਾਂ ਮੇਰੀ ਗੱਲ ਕੱਟਣੀ ਆਉਂਦੀ ਆ ਯਾਰ।
ਗੋਲੇ ਦੇ ਤੇ ਚੀਨੇ ਦੇ ਬਾਰੇ ਤੈਨੂੰ ਫਰਕ ਦੱਸਿਆ ਕਿ ਨਹੀਂ ਦੱਸਿਆ?
ਦੱਸਿਆ ਬਈ।
ਫੇਰ ਇਹਨੂੰ ਕੀ ਪਤਾ ਗੋਲਾ ਯਾਰ ਇਹ ਯਾਰ ਮਰੀ ਜਾਂਦਾ
ਉਹ ਤੂੰ ਵਗ ਜਾ ਯਾਰ, ਇੱਥੇ ਡਹਾਂਗੇ ਯਾਰ, ਤੂੰ ਡੰਡੀ ਰਗੜ ਯਾਰ।
ਅੱਖ ਤੂੰ ਵੀ ਲਾਲ ਕਰੀ ਫਿਰਦਾ ਓਏ।
ਰਹਿੰਦਾ ਯਾਰ। ਹਾਂ, ਖਾਂਦਾ ਬੜਾ ਕੁਛ ਆ ਯਾਰ, ਬੜਾ ਕੁਛ
ਉਹ ਤੂੰ ਓਏ ਤੂੰ ਵਗ ਜਾ ਯਾਰ।
ਹੈਂ?
ਸਕਦਾ ਇਹ ਇੱਥੇ ਪਾਸ ਸੋਪੀ ਆ ਦੇਖ।
ਓਏ
ਟੈਂਪੂ ਚਦਾ ਵਾ।
ਕਿਉਂ?
ਕੇਲਿਆ ਵਜਨ ਵਾਲੀ ਗੱਲ ਕਰਕੇ ਗਿਆ ਬੰਦਾ।
ਉਹ ਬਾਜਣ ਵਾਲੀ ਕਿਹੜੀ ਕਰਕੇ ਕਹਿੰਦਾ, ਮੇਰੀ ਗੱਲ ਕੱਟਣੀ ਆਉਂਦੀ ਆ। ਡੱਕਿਆ ਕੈਪਸੂਲਾਂ ਦਾ ਯਾਰ, ਇੱਥੇ ਹੁਣ ਫੜਾ ਜੂ ਚਾਰ ਪੱਤੇ ਕਿਸੇ ਨੂੰ ਯਾਰ।
ਇਹੋ ਜਿਹਾ ਯਾਰ।
ਕਿਸੇ ਦਾ ਸੀਰੀ ਨਹੀਂ ਛੱਡਦਾ, ਅਗਲੇ ਦੇ ਖੇਤ ਮੋਟਰ ਤੇ ਫੜਾ ਕੇ ਆਉਂਦਾ ਯਾਰ।
ਵੇਚਦਾ ਵੀ ਆ।
ਸੜਿਆ ਬੰਦਾ ਯਾਰ ਇਹ। ਹੋਰ ਹੁਣ ਉਹ ਦੇਖ, ਹੇਕਾਂ ਦੇਖੀ ਕਿਵੇਂ ਲਾਉਂਦਾ ਐ।
ਮੈਂ ਤਾਂ ਇਹਨੂੰ ਬੜਾ ਚੰਗਾ ਬੰਦਾ ਸਮਝਿਆ ਸਾਰੇ ਪਿੰਡ ਚੋਂ।
ਉਹ ਭੈਣ ਦੇ ਨਾਲ ਤੇਰੀ ਸਾਈਕਲ ਹੀ ਵੜ ਜੂ ਝੋਨੇ 'ਚ ਕਿਸੇ 'ਚ, ਕਿਹੜੀਆਂ ਲਾਏਗਾ ਤੂੰ ਹੇਕਾਂ? ਤੂੰ ਘਰੇ ਵਗ ਜਾ।
ਉਹ ਮੈਂ ਤਾਂ ਇਹਨੂੰ ਐ ਵਕਤ ਦਾ ਮਾਰਿਆ ਬੰਦਾ ਸਮਝਿਆ ਸੀਗਾ, ਮੈਂ ਕਿਹਾ ਚੰਗਾ ਬੰਦਾ ਯਾਰ ਇਹ।
ਓਏ
ਉਹ ਊਂ ਤਾਂ ਬੰਦਾ ਹੈ ਨਹੀਂ, ਤੂੰ ਇਹ ਹਿਸਾਬ ਨਾਲ ਤੂੰ ਗੱਲ ਦੱਸਦਾ।
ਹਾਂ,
ਗੱਲ ਕਰ, ਬੰਦਾ ਗੱਲ ਵਜਨ ਵਾਲੀ ਕਰਕੇ ਗਿਆ।
ਬਾਜਣ ਵਾਲੀ ਕਿਹੜੀ?
ਚੀਨਾ ਚੀਨੇ ਹੁੰਦਾ ਤੇ ਗੋਲਾ ਗੋਲੀ ਹੁੰਦਾ।
ਤੂੰ ਮੇਰੇ ਮਨੇ ਮੂੰਹ ਕਰਕੇ ਕਹੀ ਨਾ ਗੋਲਾ ਗੋਲੀ ਹੁੰਦਾ ਆ।
ਉਹ ਮੈਨੂੰ ਤਾਂ ਉਹਦੇ ਹਿਸਾਬ ਨਾਲ ਕਹਿ ਕੇ ਗਿਆ ਯਾਰ।
ਹਿਸਾਬ ਨਾਲ ਕਿਉਂ ਯਾਰ, ਤੂੰ ਤਾਂ ਆਪ ਉਹਦੇ ਮਗਰ ਲੱਗਿਆ ਫਿਰਦਾ ਯਾਰ।
ਉਹ ਨਹੀਂ ਗੇਲਿਆ, ਗੁੱਸਾ ਨਹੀਂ ਕਰੀਦਾ ਹੁੰਦਾ।
ਗੁੱਸਾ ਕਿਉਂ ਨਾ ਕਰਾਂ, ਮੈਂ ਤਾਂ ਚੱਲਿਆ।
ਓਏ ਆ ਬੈਠ ਜਾ।
ਭੈਣ ਮਰਾਵੇ ਕਜਿਆ ਖੜਾ ਹੋ ਕੇ ਯਾਰ, ਰਹਿਣ ਦੇ ਯਾਰ।
ਓਏ ਆ ਜਾ ਗੇਲਿਆ।